ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਗਰਮੀਆਂ ਦੀ ਬਹੁਤ ਹੀ ਸਪੈਸ਼ਲ ਕੱਚੇ ਅੰਬ ਤੇ ਪੁਦੀਨੇ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਚਟਨੀ ਬਣਾਉਣ ਵਾਸਤੇ ਅਸੀਂ 2 ਮੁੱਠੀਆਂ ਪੁਦੀਨਾ ਲਿਆ ਜੀ ਤੇ ਇੱਕ ਆਪਾਂ ਕੱਚਾ ਅੰਬ ਲਿਆ ਤੇ 2 ਹਰੀਆਂ ਮਿਰਚਾਂ ਲਈਆਂ ਨੇ। ਸਭ ਤੋਂ ਪਹਿਲਾਂ ਅਸੀਂ ਅੰਬ ਨੂੰ ਕੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਇਹਦਾ ਪਤਲਾ ਪਤਲਾ ਛਿਲਕਾ ਉਤਾਰ ਲਵਾਂਗੇ। ਅੰਬ ਨੂੰ ਅਸੀਂ ਛਿੱਲ ਕੇ ਤਿਆਰ ਕਰ ਲਿਆ ਤੇ ਹੁਣ ਅਸੀਂ ਇਹਨੂੰ ਪਤਲੇ ਪਤਲੇ ਪੀਸਾਂ ਵਿੱਚ ਕੱਟ ਲਵਾਂਗੇ। ਇਸ ਦੇ ਨਾਲ ਹੀ ਅਸੀਂ ਹਰੀ ਮਿਰਚ ਨੂੰ ਵੀ ਮੋਟੇ-ਮੋਟੇ ਪੀਸਾਂ ਵਿੱਚ ਕੱਟ ਲਾਂਗੇ। ਹੁਣ ਆਪਾਂ ਚਟਨੀ ਬਣਾ ਕੇ ਕਰਦੇ ਹਾਂ ਜੀ ਤਿਆਰ। ਇਹ ਚਟਨੀ ਨੂੰ ਅਸੀਂ ਮਿਕਸੀ ਵਿੱਚ ਕੁੱਟ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪੁਦੀਨਾ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਅੰਬ ਤੇ ਹਰੀ ਮਿਰਚ ਪਾਵਾਂਗੇ। ਇਸ ਦੇ ਨਾਲ ਹੀ ਅਸੀਂ ਪਾਵਾਂਗੇ ਜੀ 4 ਕਾਲੀਆਂ ਮਿਰਚਾਂ। ਕਾਲੀ ਮਿਰਚ ਆਪਸ਼ਨਲ ਆ, ਤੁਸੀਂ ਚਾਹੋ ਤੇ ਪਾ ਸਕਦੇ ਹੋ, ਜੇ ਨਹੀਂ ਤੇ ਇਸ ਤੋਂ ਬਿਨਾਂ ਵੀ ਇਹਨੂੰ ਬਣਾ ਸਕਦੇ ਹੋ। ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ ਜੀ। ਇੱਕ ਚੁਟਕੀ ਕਾਲਾ ਨਮਕ, ਚਮਚੇ ਦਾ ਚੌਥਾ ਹਿੱਸਾ ਸਫੇਦ ਨਮਕ। ਤੇ ਹੁਣ ਅਸੀਂ ਇਹਦੇ ਵਿੱਚ ਥੋੜੀ ਜਿਹੀ ਮਿਠਾਸ ਲਿਆਉਣ ਵਾਸਤੇ ਚਮਚੇ ਦਾ ਚੌਥਾ ਹਿੱਸਾ ਖੰਡ ਪਾ ਦਾਂਗੇ ਜੀ। ਤੇ ਚਟਨੀ ਨੂੰ ਪੀਸਣ ਵਾਸਤੇ ਅਸੀਂ ਬਿਲਕੁਲ ਠੰਡਾ ਪਾਣੀ ਲਿਆ ਜੀ, ਉਹ ਪਾਵਾਂਗੇ। 2 ਚਮਚੇ ਆਪਾਂ ਪਾਣੀ ਪਾਤਾ ਜੀ। ਹੁਣ ਅਸੀਂ ਚਟਨੀ ਨੂੰ ਪੀਸ ਕੇ ਤਿਆਰ ਕਰਾਂਗੇ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਚਟਨੀ ਨੂੰ। ਦੇਖੋ ਜੀ, ਚਟਨੀ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਵਧੀਆ ਚਟਨੀ ਬਣੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਗਰਮੀਆਂ ਦੇ ਵਿੱਚ ਇਸ ਚਟਨੀ ਨੂੰ ਬਣਾ ਕੇ ਖਾਣਾ ਚਾਹੀਦਾ, ਜਿਹਦੇ ਨਾਲ ਸਾਡੀ ਭੁੱਖ ਵੀ ਵੱਧਦੀ ਹੈ ਤੇ ਰੋਟੀ ਦਾ ਸਵਾਦ ਵੀ ਆ ਜਾਂਦਾ ਹੈ ਜੀ। ਹੁਣ ਅਸੀਂ ਇਹਨੂੰ ਇੱਕ ਕੌਲੀ 'ਚ ਕੱਢਦੇ ਹਾਂ। ਲਓ ਜੀ, ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਅਸੀਂ ਇੱਕ ਕੌਲੀ 'ਚ ਕੱਢ ਲਿਆ। ਤੁਸੀਂ ਚਾਹੋ ਤਾਂ ਇਹਨੂੰ ਕੁੰਡੀ ਡੰਡੇ 'ਚ ਵੀ ਕੁੱਟ ਸਕਦੇ ਹੋ ਤੇ ਬਹੁਤ ਹੀ ਚਟਪਟੀ ਟੇਸਟੀ ਚਟਨੀ ਬਣੀ ਹੈ। ਤੇ ਗਰਮੀਆਂ ਦੇ ਵਿੱਚ ਚਟਨੀ ਖਾਣ ਦੇ ਨਾਲ ਇੱਕ ਤਾਂ ਸਾਡੀ ਭੁੱਖ ਵੱਧਦੀ ਹੈ ਤੇ ਇੱਕ ਸਾਨੂੰ ਰੋਟੀ ਖਾਣ ਦਾ ਮਜ਼ਾ ਆ ਜਾਂਦਾ ਹੈ ਜੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਇਹ ਸੀ ਸਾਡੀ ਅੱਜ ਦੀ ਚਟਪਟੀ ਭੁੱਖ ਨੂੰ ਵਧਾਉਣ ਵਾਲੀ ਤੇ ਹਾਜ਼ਮੇ ਨੂੰ ਦਰੁਸਤ ਕਰਨ ਵਾਲੀ ਬਹੁਤ ਹੀ ਟੇਸਟੀ ਅੰਬ ਤੇ ਪੁਦੀਨੇ ਦੀ ਖੱਟ ਮਿੱਠੀ ਚਟਨੀ। ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਸਿੰਪਲ ਜੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।